ਜੀ। ਇਹ ਵਾਲੇ ਸੂਟ ਆਉਣਗੇ ਜੀ ਮਸਲੀਨ ਦੇ, ਨੈਕ ਦੇ ਉੱਪਰ ਬਾਜ਼ੂ ਐਂਡ ਬਾਟਮ ਦੇ ਉੱਤੇ ਵਰਕ ਆਏਗਾ ਤੇ ਨਾਲ ਇਹਦੇ ਔਰਗੈਂਜ਼ਾ ਦਾ ਦੁਪੱਟਾ। ਇਹ ਵਾਲੇ ਪਸ਼ਮੀਨਾ ਦੇ ਸੂਟ ਆਉਣਗੇ ਜੀ ਤੇ ਇਹ ਵਾਲੇ ਪਸ਼ਮੀਨਾ ਦੇ ਸੂਟ ਆਉਣਗੇ ਬਾਟਮ ਵਰਕ ਵਾਲੇ। ਤੇ ਜਿਹੜੇ ਆਪਾਂ ਪਹਿਲਾਂ ਸਟਾਰਟਿੰਗ ਦੇ ਵਿੱਚ ਕੀਤਾ ਸੀ, ਉਹ ਘੇਰੇ ਦੇ ਉੱਤੇ ਓਨਲੀ ਵਰਕ ਹੈ। ਇਹ ਵਾਲਾ ਬਾਟਮ ਦੇ ਉੱਪਰ ਵਰਕ ਆਏਗਾ, ਨਾਲ ਪ੍ਰਿੰਟ ਬਾਟਮ ਆਏਗੀ ਪਸ਼ਮੀਨਾ ਦੀ। ਗੰਗਾ ਬ੍ਰਾਂਡ ਦੇ ਸੂਟ ਨੇ ਇਹ ਵਾਲੇ ਤੇ ਵਿਦਆਊਟ ਦੁਪੱਟਾ ਨੇ ਜੀ। ਪ੍ਰਾਈਸ ਮੈਂਸ਼ਨ ਕੀਤਾ ਹੋਇਆ। ਇਹ ਸਟਾਕ ਬਹੁਤ ਜ਼ਿਆਦਾ ਲਿਮਟਿਡ ਜਿਹਾ ਹੁੰਦਾ ਤੇ ਇਹ ਸੂਟ ਤੁਸੀਂ ਜਲਦੀ ਆਰਡਰ ਕਰ ਸਕਦੇ ਹੋ। ਇਹ ਵਾਲੇ ਸੂਟ ਆਉਣਗੇ ਜੀ ਪਿਓਰ ਕਰੇਪ ਦੇ ਤੇ ਨਾਲ ਇਹਨਾਂ ਦੇ ਚਨੌਨ ਦਾ ਦੁਪੱਟਾ ਆਏਗਾ, ਦੁਪੱਟੇ ਦੇ ਉੱਪਰ ਵੀ ਐਮਬੋਡਰੀ ਆਏਗੀ। ਤੇ ਇਹ ਵਾਲੇ ਵੈਲਵਟ ਦਾ ਸੂਟ ਆਏਗਾ ਜੀ, ਨਾਲ ਔਰਗੈਂਜ਼ਾ ਦਾ ਦੁਪੱਟਾ ਆਏਗਾ, ਸਲੀਵਸ ਵਰਕ ਆਏਗਾ। ਤੇ ਇਹ ਵਾਲਾ ਪਿਓਰ ਕਰੇਪ ਦੇ ਉੱਪਰ ਸੂਟ ਰਹੇਗਾ ਜੀ, ਨਾਲ ਔਰਗੈਂਜ਼ਾ ਦੁਪੱਟਾ। ਇਹ ਵਾਲਾ ਵੀ ਪਿਓਰ ਕਰੇਪ ਦੇ ਉੱਪਰ ਸ਼ਰਾਰੇ ਸੂਟ ਬਣੇ ਹੋਏ ਨੇ ਜੀ, ਨਾਲ ਔਰਗੈਂਜ਼ਾ ਦੇ ਦੁਪੱਟੇ ਆਉਣਗੇ, ਪਿਓਰ ਕਰੇਪ ਦੇ ਹੀ ਰਹਿਣਗੇ। ਇਹਨਾਂ ਦੇ ਨਾਲ ਸ਼ਰਾਰਾ 3 ਮੀਟਰ ਹੁੰਦਾ ਜੀ। ਇਹ ਵਾਲਾ ਟੈਬੀ ਸਿਲਕ ਦੇ ਉੱਪਰ ਸੂਟ ਆਏਗਾ। ਇਹ ਵਾਲਾ ਸ਼ਿਮਰ ਦਾ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣਾ ਹੈਂਡ ਵਰਕ ਦਾ, ਨਾਲ ਦੁਪੱਟਾ ਬਹੁਤ ਜ਼ਿਆਦਾ ਸੋਹਣਾ ਬਣਿਆ। ਇਹ ਵਾਲਾ ਸੂਟ ਹੋਣਗੇ ਜੀ, ਵੈਲਵਟ ਦੀ ਸ਼ਰਟ ਹੈਗੀ, ਨਾਲ ਬਾਟਮ ਆਏਗੀ ਜੀ ਟੈਬੀ ਦੀ। ਤੇ ਇਹ ਵਾਲੇ ਔਰਗੈਂਜ਼ਾ ਦੀ ਸ਼ਰਟ ਆਉਣਗੀਆਂ ਜੀ, ਸੂਟ ਇਹ ਵਾਲੇ ਬਣੇ ਹੋਏ ਨੇ। ਤੇ ਇਹ ਵਾਲੇ ਸੂਟ ਨਾਲ ਇਹਨਾਂ ਦੇ ਸੀਕੁਐਂਸ ਵਰਕ ਵਾਲਾ ਦੁਪੱਟਾ ਆਏਗਾ, ਨਾਲ ਪਲੇਨ ਬਾਟਮ ਆਏਗੀ ਇਹਨਾਂ ਦੇ। ਬਹੁਤ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਨੇ, ਜਲਦੀ ਤੋਂ ਜਲਦੀ ਆਰਡਰ ਕਰ ਸਕਦੇ ਹੋ, ਬਹੁਤ ਘੱਟ ਰੇਟ ਦੇ ਵਿੱਚ ਨੇ ਇਹ ਵਾਲੇ ਸੂਟ। ਇਹ ਵਾਲੇ ਪਿਓਰ ਕਰੇਪ ਦੇ ਉੱਪਰ ਸੂਟ ਬਣੇ ਹੋਏ ਨੇ, ਹੈਂਡ ਵਰਕ ਤੇ ਪਾਰਟੀ ਵੇਅਰ ਕਲੈਕਸ਼ਨ ਹੈ, ਬਹੁਤ ਜ਼ਿਆਦਾ ਸੋਹਣੇ। ਆਪਾਂ ਇਹਦੇ ਵਿੱਚ ਘੱਟ ਰੇਂਜ ਵਾਲੇ ਵੀ ਸੂਟ ਐਡ ਕੀਤੇ ਐਂਡ ਵੱਧ ਰੇਂਜ ਵਾਲੇ ਵੀ। ਤੁਸੀਂ ਆਰਡਰ ਜਲਦੀ ਕਰ ਸਕਦੇ ਹੋ ਜੀ। Thank you so much.